ਲਓ ਜੀ, ਆਪਾਂ ਪੰਜਾਬ ਤੋਂ ਚੱਲੇ ਹਾਂ ਮੰਡੀ, ਹਿਮਾਚਲ ਪ੍ਰਦੇਸ਼। ਇਸ ਵਾਰ ਚੱਲੇ ਹਾਂ ਆਪਾਂ ਗੱਡੀ ਤੇ ਯਾਰਾਂ ਦੋਸਤਾਂ ਨਾਲ। ਯਾਰਾਂ ਦੋਸਤਾਂ ਨੂੰ ਕੰਮ ਸੀ ਤੇ ਆਪਾਂ ਵੀ ਨਾਲ ਚੱਲੇ ਹਾਂ। ਮੈਂ ਸੋਚਿਆ ਵਲੌਗ ਬਣਾ ਲਈਏ। ਅਜੇ ਅੱਗੇ ਕੁਝ ਗਏ ਹੀ ਸੀ ਤੇ ਆਪਾਂ ਨੂੰ ਹੋਏ ਕੀਰਤਪੁਰ ਸਾਹਿਬ ਦੇ ਦਰਸ਼ਨ। ਦਰਸ਼ਨ ਕਰਕੇ ਅੱਗੇ ਨਿਕਲੇ ਸੀ ਕਿ ਆਪਾਂ ਨੂੰ ਪੰਜਾਬ ਦਾ ਅਖੀਰਲਾ ਟੋਲ ਪਲਾਜ਼ਾ ਮਿਲਿਆ। ਟੋਲ ਪਲਾਜ਼ੇ ਤੇ ਹਾਜ਼ਰੀ ਲਵਾ ਕੇ ਨਿਕਲੇ ਸਾਂ ਕਿ ਕਿ ਆਪਾਂ ਨੂੰ ਨਿੱਕੇ ਨਿੱਕੇ ਪਹਾੜ ਦਿਸਣੇ ਸ਼ੁਰੂ ਹੋ ਗਏ। ਅਜੇ ਇਹਨਾਂ ਨਿੱਕੇ ਪਹਾੜਾਂ ਨੂੰ ਵੇਖਦੇ ਵੇਖਦੇ ਆਪਾਂ ਵੱਡੇ ਵੱਡੇ ਪਹਾੜਾਂ ਵਿੱਚ ਵੜਦੇ ਜਾ ਰਹੇ ਸੀ। ਅਜੇ ਅੱਗੇ ਕੁਝ ਗਏ ਸੀ ਵੱਡੇ ਪਹਾੜਾਂ ਵਿੱਚ ਕਿ ਆਪਾਂ ਨੂੰ ਮਿਲ ਗਿਆ ਹਿਮਾਚਲ ਪੰਜਾਬ ਦਾ ਬਾਰਡਰ, ਜਿੱਥੇ ਕੁਝ ਵੀਰ ਬੈਠੇ ਸੀ, ਇਹ ਉਗਰਾਹੀ ਕਰ ਰਹੇ ਸੀ, ਸਰਕਾਰੀ ਉਗਰਾਹੀ। ਸੱਠ ਰੁਪਈਆਂ ਵਿੱਚ ਇਹਨਾਂ ਨੇ ਆਪਾਂ ਨੂੰ ਹਿਮਾਚਲ ਪ੍ਰਦੇਸ਼ ਦਾ ਵੀਜ਼ਾ ਲਾ ਦਿੱਤਾ। ਸੱਠ ਰੁਪਈਆਂ 'ਚ ਵੀਜ਼ਾ ਲਵਾ ਕੇ ਆਪਾਂ ਅੱਗੇ ਨਿਕਲੇ ਤਾਂ ਇਹ ਸੁਨਹਿਰੀ ਰੰਗ ਦੇ ਗੇਟ ਨੇ ਆਪਣਾ ਹਿਮਾਚਲ ਪ੍ਰਦੇਸ਼ ਦੇ ਸਵਾਗਤ ਕੀਤਾ ਤੇ ਆਪਾਂ ਨੂੰ ਜੀ ਆਇਆਂ ਨੂੰ ਕਿਹਾ ਤੇ ਆਪਾਂ ਫਿਰ ਪਹਾੜਾਂ ਵੱਲ ਹੋ ਤੁਰੇ। ਅਜੇ ਪਹਾੜਾਂ ਦੇ ਕੁਝ ਅੱਗੇ ਗਏ ਸੀ ਕਿ ਆਪਾਂ ਨੂੰ ਭਾਰਤੀ ਰਾਸ਼ਟਰੀ ਮਾਰਗ ਤੇ ਪਹਿਲੀ ਸੁਰੰਗ ਮਿਲ ਗਈ। ਦੇਵ ਭੂਮੀ ਦੀ ਇਹ ਪਹਿਲੀ ਸੁਰੰਗ ਸੀ। ਜੱਦੋ-ਜਹਿਦ ਕਰਕੇ ਸੁਰੰਗ ਵਿੱਚ ਵੜ ਤਾਂ ਗਏ, ਪਰ ਘੁੱਪ ਹਨੇਰੇ ਵਿੱਚ ਬਲਬ ਵੀ ਚਾਨਣ ਨਹੀਂ ਕਰ ਰਹੇ ਸੀ, ਕਿਉਂਕਿ ਘੱਟੇ ਨੇ ਹਨੇਰੇ ਨੇ ਵੀ ਮਾਤ ਪਾਈ ਹੋਈ ਸੀ। ਲਾਈਟਾਂ ਦੇ ਸਹਾਰੇ ਕਰਕੇ ਜਿਵੇਂ ਨਾ ਤਿਵੇਂ ਕਰਕੇ ਆਪਾਂ ਇਸ ਸੁਰੰਗ ਨੂੰ ਪਾਰ ਕਰਨ ਲੱਗੇ। ਇਹ ਸੁਰੰਗ ਪਾਰ ਕਰਦਿਆਂ ਚਾਨਣ ਵੱਜਿਆ ਤੇ ਅੱਖਾਂ ਧੁੰਦਲਾਈਆਂ ਤੇ ਕਿਰਾਂ ਕੀ ਵੇਖਿਆ ਕਿ ਆਪਾਂ ਨੂੰ ਖੁੱਲ੍ਹੇ ਅਸਮਾਨ ਵਿੱਚ ਵੱਡੇ ਵੱਡੇ ਪਹਾੜ, ਹਰਿਆਲੀ ਨਾਲ ਲੱਦੇ ਹੋਏ ਪਹਾੜ ਦਿਸੇ, ਜਿਨ੍ਹਾਂ ਨੂੰ ਵੇਖਣ ਲਈ ਆਪਣੀਆਂ ਅੱਖਾਂ ਤਰਸ ਰਹੀਆਂ ਸੀ। ਤੇ ਬਹੁਤ ਅਦਭੁਤ ਨਜ਼ਾਰਾ, ਸੋਹਣਾ ਨਜ਼ਾਰਾ ਹੈ। ਅਜੇ ਅੱਗੇ ਆਏ ਸੀ ਕਿ ਆਪਾਂ ਨੂੰ ਦੂਜੇ ਨੰਬਰ ਦੀ ਸੁਰੰਗ ਮਿਲ ਗਈ। ਤੇ ਸੁਰੰਗ ਨੂੰ ਵੀ ਆਪਾਂ ਪਾਰ ਕੀਤਾ, ਅੱਗੇ ਨਿਕਲੇ ਤੇ ਉਹਦੇ ਉਸੇ ਤਰ੍ਹਾਂ ਫਿਰ ਆਪਾਂ ਨੂੰ ਪਹਾੜ ਦਿਸੇ ਤੇ ਨਾਲ ਇੱਕ ਨਦੀ ਦਿਸੀ। ਅੱਗੇ ਨਿਕਲੇ ਤਾਂ ਵੱਡੇ ਵੱਡੇ ਲੈਵਲ ਤੇ ਮਸ਼ੀਨਾਂ ਲੱਗੀਆਂ ਹੋਈਆਂ ਸੀ। ਲੈਂਡ ਸਲਾਈਡ ਹੋਈ ਪਈ ਸੀ, ਰਾਹ ਬੰਦ ਸੀ, ਵਨ ਵੇ ਚੱਲ ਰਿਹਾ ਸੀ ਤੇ ਰਾਹ ਸਾਫ਼ ਕੀਤੇ ਜਾ ਰਹੇ ਸਨ। ਇਸ ਤੋਂ ਅੱਗੇ ਆਪਾਂ ਗਏ ਤੇ ਇਹ ਆਪਣਾ ਜੋ ਡੈਮ ਸੀ, ਇਹਨੂੰ ਪਾਰ ਕਰਨ ਦਾ ਮੌਕਾ ਮਿਲਿਆ। ਪੁਲ ਲੰਘ ਕੇ ਅੱਗੇ ਆਪਾਂ ਗਏ ਸੀ ਕਿ ਆਪਾਂ ਨੂੰ ਤਿੰਨ ਨੰਬਰ ਦੀ ਸੁਰੰਗ ਫਿਰ ਮਿਲ ਗਈ। ਇਸ ਸੁਰੰਗ ਨੂੰ ਵੀ ਆਪਾਂ ਗੱਡੀ ਫੁੱਲ ਭਜਾ ਕੇ ਪਾਰ ਕੀਤਾ। ਪਾਰ ਕਰਕੇ ਅੱਗੇ ਨਿਕਲੇ, ਕੀ ਵੇਖਿਆ ਕਿ ਵੱਡੇ ਵੱਡੇ ਅਸਮਾਨ 'ਚ ਵੱਡੇ ਵੱਡੇ ਬੱਦਲ ਤੇ ਅੱਗੇ ਮਿਲ ਗਿਆ ਟੀ ਪੁਆਇੰਟ। ਟੀ ਪੁਆਇੰਟ ਤੋਂ ਸੱਜੇ ਪਾਸੇ ਬਿਲਾਸਪੁਰ, ਖੱਬੇ ਪਾਸੇ ਮੰਡੀ। ਆਪਾਂ ਖੱਬੇ ਪਾਸੇ ਨੂੰ ਫਿਰ ਗੱਡੀ ਖਿੱਚ ਦਿੱਤੀ ਤੇ ਇਹ ਡੈਮ ਆਪਣੇ ਨਾਲ ਨਾਲ ਚੱਲ ਹੀ ਰਿਹਾ ਸੀ ਕਿ ਅੱਗੇ ਵੱਡੇ ਲੈਵਲ ਤੇ ਫਿਰ ਲੈਂਡ ਸਲਾਈਡ ਹੋਈ ਪਈ ਸੀ ਤੇ ਰਾਹ ਬੰਦ ਹੋਏ ਪਏ ਸਨ। ਇੱਕ ਪਾਸੇ ਹੀ ਰਾਹ ਚੱਲ ਰਿਹਾ ਸੀ, ਗੱਡੀ ਆਉਂਦੀ ਸੀ ਤੇ ਜਾਂਦੀ ਸੀ। ਅਜੇ ਇਹ ਸੋਚ ਹੀ ਰਹੇ ਸੀ, ਵਿਚਾਰ ਰਹੇ ਸੀ ਕਿ ਆਪਾਂ ਨੂੰ ਅੱਗੇ ਮਿਲ ਗਿਆ ਹਿਮਾਚਲ ਪ੍ਰਦੇਸ਼ ਦਾ ਟੋਲ ਪਲਾਜ਼ਾ। ਇਹਨਾਂ ਨੇ ਪਾਈ ਆਪਾਂ ਨੂੰ ਸਵਾ ਦੋ ਸੌ ਰੁਪਏ ਦੀ ਟੋਪੀ। ਅਜੇ ਟੋਪੀ ਪਾ ਕੇ ਨਿਕਲੇ ਹੀ ਸੀ, ਅੱਗੇ ਆਪਾਂ ਨੂੰ ਫਿਰ ਮਿਲ ਗਈ ਸੁਰੰਗ। ਇਹ ਸੁਰੰਗ ਵੀ ਆਪਾਂ ਪਾਰ ਕਰਦੇ ਕਰਦੇ ਜਦੋਂ ਅੱਗੇ ਬਾਹਰ ਨਿਕਲੇ ਤਾਂ ਆਪਾਂ ਕੀ ਦੇਖਦੇ ਹਾਂ ਕਿ ਖੁੱਲ੍ਹੇ ਅਸਮਾਨ ਵਿੱਚ ਬੱਦਲਾਂ ਦੇ ਹੇਠ ਵੱਡੇ ਵੱਡੇ ਪਹਾੜ। ਅੱਗੇ ਆਈ ਕਿ ਕੀ ਦੇਖਿਆ ਕਿ ਮੰਡੀ ਅਜੇ ਸਤਾਈ ਕਿਲੋਮੀਟਰ ਪਈ ਹੈ ਤੇ ਆਪਾਂ ਗੱਡੀ ਫਿਰ ਖਿੱਚ ਦਿੱਤੀ। ਪਰ ਅੱਗੇ ਕੀ ਦੇਖਿਆ ਕਿ ਪਹਾੜਾਂ ਦੇ ਉੱਪਰ ਹਿਮਾਚਲ ਦੇ ਸੋਹਣੇ ਸੋਹਣੇ ਬਣੇ ਘਰ ਦਿਸਣੇ ਸ਼ੁਰੂ ਹੋ ਗਏ ਸਨ। ਉਸ ਤੋਂ ਅੱਗੇ ਜਾ ਕੇ ਹੋਰ ਵੀ ਨਜ਼ਾਰਾ ਉਦੋਂ ਆਇਆ ਜਦੋਂ ਇੱਕ ਪਹਾੜੀ ਮੈਦਾਨੀ ਇਲਾਕਾ ਵੇਖਿਆ। ਵੱਡੇ ਵੱਡੇ ਪਹਾੜਾਂ ਦੇ ਵਿੱਚ ਇਹ ਮੈਦਾਨੀ ਇਲਾਕਾ ਇੱਕ ਵੱਖਰੀ ਹੀ ਮਹਿਕ ਖਿਲਾਰ ਰਿਹਾ ਸੀ। ਅੱਗੇ ਟਰੋਟ ਨਾਂ ਦਾ ਇਹ ਸ਼ਹਿਰ, ਜਿਹਨੂੰ ਪਾਰ ਕਰਦਿਆਂ ਕਰਦਿਆਂ ਕਾਫੀ ਸਮਾਂ ਲੱਗਾ, ਪਰ ਇਸ ਦੀ ਖੂਬਸੂਰਤੀ ਨੂੰ ਅਸੀਂ ਚੰਗੀ ਤਰ੍ਹਾਂ ਨਿਹਾਰਿਆ। ਵੱਡੇ ਵੱਡੇ ਪਹਾੜਾਂ ਵਿੱਚ ਘਿਰੇ ਮੈਦਾਨੀ ਇਲਾਕੇ ਵਿੱਚ ਬਣਿਆ ਇਹ ਸ਼ਹਿਰ ਬਹੁਤ ਹੀ ਖੂਬਸੂਰਤ ਸੀ, ਬੜਾ ਸੋਹਣਾ ਲੱਗ ਰਿਹਾ ਸੀ। ਸ਼ਹਿਰ ਨੂੰ ਪਾਰ ਕਰਕੇ ਆਪਾਂ ਫਿਰ ਮੈਦਾਨੀ ਇਲਾਕੇ ਵਿੱਚ ਵੇਖਿਆ ਤਾਂ ਵੱਡੇ ਵੱਡੇ ਪਹਾੜ ਤੇ ਨੀਲੇ ਅਸਮਾਨ ਵਿੱਚ ਬੱਦਲ ਚਿੱਟੇ ਰੰਗ ਦੇ, ਬਹੁਤ ਸੋਹਣਾ ਨਜ਼ਾਰਾ ਜੋ ਬਣ ਰਿਹਾ ਸੀ ਉਹ ਆਪਾਂ ਵੇਖ ਰਹੇ ਸਾਂ। ਇਸ ਤੋਂ ਅੱਗੇ ਆਪਾਂ ਵੇਖਿਆ ਕਿ ਮੰਡੀ ਦਸ ਕਿਲੋਮੀਟਰ ਰਹਿ ਗਈ ਆ ਤੇ ਆਪਣੇ ਨਾਲ ਦੇ ਨੇ ਗੁੱਸਾ ਖਾਧਾ ਤੇ ਗੱਡੀ ਫਿਰ ਫੁੱਲ ਸਪੀਡਾਂ ਤੇ ਖਿੱਚ ਦਿੱਤੀ। ਵਧੀਆ ਵਧੀਆ ਹੋਟਲ, ਸੋਹਣੇ ਸੋਹਣੇ ਹੋਟਲ ਵੇਖੇ। ਅੱਗੇ ਵੇਖਿਆ ਕਿ ਇੱਕ ਪੁਲ ਆਇਆ। ਇਸ ਪੁਲ ਨੂੰ ਪਾਰ ਕਰਕੇ ਅਸੀਂ ਦੂਜੇ ਪਹਾੜਾਂ ਵਿੱਚ ਵੜ ਗਏ। ਪੁਲ ਪਾਰ ਕਰਕੇ ਜੇ ਦੇਖਿਆ ਹੀ ਸੀ ਕਿ ਸਾਹਮਣੇ ਕੀ ਦਿਸਿਆ ਕਿ ਵੱਡੇ ਵੱਡੇ ਪਹਾੜ ਤੇ ਸੋਹਣੇ ਸੋਹਣੇ ਘਰ ਬਣੇ ਹੋਏ ਹਨ। ਇਹਨਾਂ ਘਰਾਂ ਨੇ ਪਹਾੜ ਨੂੰ ਨੱਪਿਆ ਹੋਇਆ। ਅਸੀਂ ਵੇਖਿਆ ਕਿ ਇਹ ਤਾਂ ਮੰਡੀ ਆ ਗਏ। ਮੰਡੀ ਇਹ ਗੱਲਾਂ ਕਰਦੇ ਕਰਦੇ ਅਸੀਂ ਇੱਕ ਵਾਰ ਫਿਰ ਨਿਗਾਹ ਮਾਰੀ, ਇਹ ਸੋਹਣੇ ਸੋਹਣੇ ਦ੍ਰਿਸ਼ ਨੂੰ ਵੇਖਿਆ। ਅਸੀਂ ਦੇਖਦੇ ਦੇਖਦੇ ਕੀ ਵੇਖਿਆ ਕਿ ਅਸੀਂ ਤਾਂ ਰਾਹ ਹੀ ਲੰਘ ਚੱਲੇ। ਫਿਰ ਅਸੀਂ ਜੱਦੋ ਜਹਿਦ ਕਰਕੇ ਰਾਹ ਵੱਲ ਗੱਡੀ ਮੋੜੀ ਤਾਂ ਇਹ ਸੜਕਾਂ ਰਾਹੀਂ ਅਸੀਂ ਹੁਣ ਮੰਡੀ ਸ਼ਹਿਰ ਦੇ ਵਿੱਚ ਵੜ ਚੁੱਕੇ ਸਾਂ। ਇਹ ਮੰਡੀ ਸ਼ਹਿਰ ਆ ਤੇ ਮੰਡੀ ਸ਼ਹਿਰ ਦੀਆਂ ਇਹ ਸੜਕਾਂ ਰਾਹੀਂ ਮੰਡੀ ਵਿੱਚ ਵੜ ਰਹੇ ਸਾਂ। ਇਹ ਜੋ ਸੜਕ ਜਾ ਰਹੀ ਸੀ, ਇਹਦੇ ਦੋਨੋਂ ਪਾਸੇ ਮਾਰਕੀਟ ਬਣੀ ਹੋਈ ਸੀ। ਹੁਣ ਅਸੀਂ ਮਾਰਕੀਟ ਦੇ ਵਿੱਚ ਸੀ ਮੰਡੀ ਦੇ, ਤੇ ਇਸ ਪਾਸਿਓਂ ਗੱਡੀ ਸਿਰਫ ਆਈ ਜਾ ਹੀ ਰਹੀਆਂ ਸੀ। ਅੱਗੋਂ ਸਿਰਫ ਇੱਕ ਸਕੂਟਰੀ ਜਾਂ ਕੋਈ ਮੋਟਰਸਾਈਕਲ ਵਿਰਲਾ ਵਾਂ ਜਾ ਰਿਹਾ ਸੀ, ਵਨ ਵੇ ਸੀ, ਤੇ ਗੱਡੀ ਅਸੀਂ ਖਿੱਚ ਕੇ ਵਾੜ ਦਿੱਤੀ। ਤੇ ਅੱਗੇ ਜਾ ਕੇ ਦੇਖਿਆ ਤਾਂ ਇੱਕ ਹੋਰ ਅਲੌਕਿਕ ਨਜ਼ਾਰਾ ਦਿਸਿਆ ਕਿ ਇਹ ਡੱਬੀ, ਇਹ ਸ਼ਹਿਰ ਤਾਂ ਇੱਕ ਡੱਬੀ ਤਰ੍ਹਾਂ ਚਾਰੇ ਪਾਸਿਆਂ ਤੋਂ ਬੰਦ ਹੈ। ਚਾਰ ਨੁਮਾ ਕੋਨਿਆਂ ਵਿੱਚ ਬਣਿਆ ਸ਼ਹਿਰ, ਸੋਹਣੀਆਂ ਸੋਹਣੀਆਂ ਮਾਰਕੀਟਾਂ ਅਤੇ ਲੋਕਾਂ ਦੇ ਘੁੰਮਣ ਫਿਰਨ ਨੂੰ ਵਿਚਕਾਰ ਬਣੇ ਇੱਕ ਸੋਹਣੇ ਜਿਹੇ ਗਾਰਡਨ, ਸੋਹਣੇ ਜਿਹੇ ਜਿਹੜੇ ਵਿੱਚ ਸ਼ਹਿਰ 'ਚ ਬਣੀਆਂ ਮਾਰਕੀਟਾਂ ਵੇਖਣ ਨੂੰ ਬਹੁਤ ਸੋਹਣੀਆਂ ਲੱਗ ਰਹੀਆਂ ਸੀ। ਗੋਲ ਚੌਂਕ ਵਿੱਚ ਪਹੁੰਚੇ ਤਾਂ ਅਸੀਂ ਗੱਡੀ ਖਿਲਾਰਨ ਲਈ ਜਗ੍ਹਾ ਲੱਭਣ ਲੱਭਣ ਲੱਗੇ ਤਾਂ ਅਸੀਂ ਆਹ ਕਾਲੀ ਗੱਡੀ ਦੇ ਮਗਰ ਗੱਡੀ ਲਾ ਲਈ। ਅਸੀਂ ਸ਼ਾਇਦ ਇਹਨੂੰ ਪਤਾ ਹੋਊਗਾ, ਅਸੀਂ ਇਸ ਦੇ ਮਗਰ ਹੀ ਗੱਡੀ ਰੱਖੀ। ਤਾਂ ਜਾਂ ਇਹਨੇ ਜਿਵੇਂ ਗੱਡੀ ਮੋੜੀ, ਅਸੀਂ ਇੱਧਰ ਨੂੰ ਮੋੜ ਲਈ। ਅੱਗੇ ਦੇਖਿਆ ਕਿ ਗੱਡੀਆਂ ਕਾਫੀ ਖੜ੍ਹੀਆਂ ਹੋਈਆਂ ਸੀ।
ਇਹ ਆ ਜੀ ਮਣੀਕਰਨ ਦੇ ਬਾਜ਼ਾਰ ਦਾ ਮੇਨ ਚੌਂਕ, ਜਿੱਥੇ ਗੋਲ ਚੌਂਕ, ਇਸ ਤੋਂ ਤਾਂਹ ਨੂੰ ਬਾਜ਼ਾਰ ਨੂੰ ਜਾਂਦੀ ਸੜਕ ਤੇ ਇਸ ਤੋਂ ਉੱਪਰ ਆ ਜਿਹੜੀ ਇੱਥੋਂ ਦੀ ਤਹਿਸੀਲ ਵੀ ਹੈ, ਕਚਹਿਰੀਆਂ ਕਹਿ ਸਕਦੇ ਹਾਂ। ਤੇ ਉੱਪਰ ਬਾਜ਼ਾਰ ਆ ਤੇ ਇੱਧਰ ਸਾਰਾ ਬਾਜ਼ਾਰ ਆ ਗੋਲ ਘਤੇਰਾ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਪਾਰਕ ਜਿਹੜਾ ਇੱਥੇ ਸਾਰਾ ਜਿਹੜਾ ਸ਼ਹਿਰ, ਅੱਧਾ ਸ਼ਹਿਰ ਉੱਤੇ ਵਸਿਆ, ਅੱਧਾ ਸ਼ਹਿਰ ਅੰਦਰ ਵਸਿਆ, ਉਹ ਦਿਖਾਉਣੇ ਤੁਹਾਨੂੰ। ਲਓ ਜੀ, ਟਰੈਕਟਰ ਵੀ ਫਿਰਦੇ।
ਇਹ ਇੱਥੇ ਮੰਡੀ ਲੱਗਦੀ ਹੁੰਦੀ ਆ ਜੀ, ਕਈ ਵਾਰ ਦੁਕਾਨਾਂ ਇੱਥੇ ਲੱਗੀਆਂ ਹੁੰਦੀਆਂ ਐਤਵਾਰ। ਤੇ ਇਹ ਥੱਲੇ ਬਣਿਆ ਬਹੁਤ ਸੋਹਣਾ ਪਾਰਕ ਬਣਿਆ, ਇਹ ਸ਼ਹਿਰ ਦੇ ਵਿੱਚ ਵਿੱਚੋਂ ਵਿੱਚ ਬਣਿਆ ਪਾਰਕ ਆ। ਤੇ ਇਹਦੇ ਵਿੱਚ ਜਿਹੜੀਆਂ ਆ ਦੇਖੋ ਤੁਸੀਂ ਦੇਖਦੇ ਵਿੱਚ ਮਾਰਕੀਟ ਆ, ਆਹ ਦੁਕਾਨਾਂ ਬਣੀਆਂ ਇਦਾਂ ਹੀ ਚਾਰ ਚੁਫੇਰੇ ਦੀਆਂ ਦੁਕਾਨਾਂ ਨੇ। ਹਾਂ, ਬਹੁਤ ਸੋਹਣਾ ਸ਼ਹਿਰ ਆ, ਵਿਚਕਾਰ ਘੁੰਮਣ ਨੂੰ ਪਾਰਕ ਆ, ਬੈਠਣ ਨੂੰ ਤੁਸੀਂ ਇੱਥੇ ਬੈਠ ਸਕਦੇ ਹੋ, ਝੱਟ ਆਰਾਮ ਕਰ ਸਕਦੇ ਹੋ, ਘੁੰਮ ਫਿਰ ਸਕਦੇ ਹੋ। ਤੇ ਆਹ ਪੁਰਾਣਾ ਟਾਵਰ ਜਿਹਾ ਬਣਿਆ, ਘੰਟਾ ਘਰ ਜਿਹਨੂੰ ਕਹਿ ਸਕਦੇ ਆਪਾਂ। ਇਹ ਸਾਰੀ ਮਾਰਕੀਟ ਵਿੱਚ, ਮਾਰਕੀਟ ਜਿਵੇਂ ਤੁਹਾਨੂੰ ਦੱਸਿਆ ਕਿ ਉੱਪਰ ਵੀ ਆ ਤੇ ਵਿੱਚ ਵੀ। ਆਹ ਦੇਖੋ, ਇਹ ਸਾਰੀ ਮਾਰਕੀਟ ਆ, ਦੁਕਾਨਾਂ ਨੇ, ਅੰਡਰਗਰਾਉਂਡ ਦੁਕਾਨਾਂ ਨੇ, ਅੰਡਰਗਰਾਉਂਡ ਸ਼ਹਿਰ ਹੈ ਜੀ ਇਹ ਬਾਜ਼ਾਰ, ਪਹਾੜਾਂ ਦੀ ਬੁੱਕਲ 'ਚ ਵਸਿਆ ਸ਼ਹਿਰ ਹੈ ਮੰਡੀ। ਤੇ ਇਹ ਇਧਰ ਮੰਦਿਰ ਬਣਿਆ, ਇਹ ਛੋਟਾ ਜਿਹਾ ਨਾਲ ਬਿਜਲੀ ਘਰ। ਇਹ ਆ ਜੀ ਸ਼ਹਿਰ ਦੇ ਵਿੱਚੋਂ ਵਿੱਚ ਬਣਿਆ ਪਾਰਕ। ਇੱਕ ਸਟੈਪ ਆਪਾਂ ਉੱਤੋਂ ਥੱਲੇ ਆ ਗਏ ਤੇ ਬਹੁਤ ਸੋਹਣਾ। ਤੁਸੀਂ ਇੱਥੇ ਬੈਠ ਕੇ ਆਪਦਾ ਸ਼ਾਂਤੀਪੂਰਵਕ, ਨਾਲੇ ਕੋਈ ਸ਼ੋਰ ਸ਼ਰਾਬਾ ਨਹੀਂ, ਸ਼ਹਿਰ ਦੇ ਵਿਚਕਾਰ ਬਣਿਆ ਆ, ਸਾਰੀ ਮਾਰਕੀਟ ਬਣੀ ਵਿੱਚ ਦੁਕਾਨਾਂ ਨੇ ਛੋਟੀਆਂ, ਕੱਪੜਿਆਂ ਦੀਆਂ, ਲੀੜੇ ਲੱਤੇ, ਖਾਣ ਪੀਣ ਜੋ ਮਰਜ਼ੀ ਤੁਸੀਂ, ਡਬਲ ਮਾਰਕੀਟ ਆ ਜੀ। ਆਹ ਦੇਖੋ ਥੱਲੇ ਉੱਪਰ ਵੀ ਇਹ ਇਹ ਜਿਹੜੇ ਬਾਜ਼ਾਰ ਬਹੁਤ ਸੋਹਣਾ ਬਣਿਆ, ਵਿੱਚ ਅੰਦਰ ਬਾਜ਼ਾਰ ਆ, ਸਾਹਮਣੇ ਤੁਹਾਡੇ ਪਾਰਕ, ਬਹੁਤ ਸੋਹਣਾ।
ਆਪਾਂ ਹੁਣ ਮੰਡੀ ਦੀ ਮਾਰਕੀਟ ਚੋਂ ਨਿਕਲ ਕੇ ਚੱਲੇ ਹਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਇਹ ਗੁਰਦੁਆਰਾ ਸਾਹਿਬ ਮਨੀਕਰਨ ਦੇ ਰੋਡ ਤੇ ਸਥਿਤ ਹੈ। ਤੇ ਆਪਾਂ ਅੱਗੇ ਜਾ ਹੀ ਰਹੇ ਸੀ ਕਿ ਅੱਗੇ ਆਪਾਂ ਦੇਖਿਆ ਕਿ ਮੰਡੀ ਸ਼ਹਿਰ ਦਾ ਬੱਸ ਅੱਡਾ, ਜੋ ਕਿ ਕਾਫੀ ਵੱਡਾ ਬੱਸ ਅੱਡਾ ਬਣਿਆ ਹੋਇਆ ਹੈ। ਮੰਡੀ ਸ਼ਹਿਰ ਆਉਣਾ ਹੋਵੇ ਤਾਂ ਅਸੀਂ ਬੱਸ ਤੇ ਵੀ ਆ ਸਕਦੇ ਹਾਂ ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ। ਤੇ ਲਓ ਇਹ ਸਾਹਮਣੇ ਆ ਗਿਆ ਹੈ ਗੁਰਦੁਆਰਾ ਸਾਹਿਬ। ਹੁਣ ਆਪਾਂ ਇਸ ਦੇ ਦਰਸ਼ਨ ਕਰਾਂਗੇ। ਪਹਿਲਾਂ ਆਪਾਂ ਆਪਣੀ ਗੱਡੀ ਜਿਹੜੀ ਹੈ ਪਾਰਕਿੰਗ ਵਿੱਚ ਡੱਕਾਂਗੇ। ਇਸ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਬਹੁਤ ਹੀ ਵੱਡੀ ਹੈ। ਆਲੇ ਦੁਆਲੇ ਦੇ ਲੋਕ ਵੀ ਇਸ ਪਾਰਕਿੰਗ ਵਿੱਚ ਆਪਣੀਆਂ ਗੱਡੀਆਂ ਡੱਕਦੇ ਹਨ। ਇਹ ਗੁਰਦੁਆਰਾ ਸਾਹਿਬ ਪਹਾੜਾਂ ਦੀ ਬੁੱਕਲ ਵਿੱਚ ਬਣਿਆ ਹੋਇਆ ਹੈ।
ਆਪ ਅਨਕ ਜੁਗਤ ਰਚਤ ਰੂਪ ਨਾਸੀ ਨਾ ਕਿਛ ਖੰਡ ਧਾਰ ਧਾਰ ਬ੍ਰਹਮੰਡ ਲਖ ਭੇਦੂ ਪ੍ਰਤਾਪ ਆਪ ਪਾਇ ਨਾਨਕ ਜਾਪ। ਜਿਨ ਪ੍ਰਭ ਜਤ ਸੋ ਸੋਭਾਵੰਤ ਸਗਲ ਸੁਆ ਬਦਲੇ ਦਿਨ ਪੰਤ ਪ੍ਰਭ ਕੇ ਸੇਵਕ ਸਗਲ ਉਧਾਰਣ ਪ੍ਰਭ ਕੇ ਸੇਵਕ ਦੁਖ ਵਿਸਾਰ।
ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਸੱਜਣਾ ਮਿੱਤਰਾਂ, ਯਾਰਾਂ ਦੋਸਤਾਂ, ਮਾਂ ਮਾਸੀਆਂ, ਚਾਚੀਆਂ ਤਾਈਆਂ, ਸਭ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਪਹੁੰਚ ਗਏ ਜੀ ਮੰਡੀ ਇਤਿਹਾਸਿਕ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਇਤਿਹਾਸਿਕ ਗੁਰਦੁਆਰਾ ਵਾ, ਮੰਡੀ ਵਿੱਚ ਗੁਰਦੁਆਰਾ ਵਾ ਤੇ ਬੜਾ ਤਗੜਾ ਇਤਿਹਾਸ ਆ। ਤੇ ਗੁਰੂ ਸਾਹਿਬ ਜੀ ਨੇ ਆਪ ਤਾਂ ਚਰਨ ਪਾਏ ਪਾਏ, ਨਾਲ ਗੁਰੂ ਸਾਹਿਬ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਉਹਨਾਂ ਦੇ ਮਹਿਲ ਮਾਤਾ ਜੀ ਔਰ ਮਾਤਾ ਗੁਜਰ ਕੌਰ ਜੀ ਔਰ ਪੰਜ ਸੌ ਸਿੰਘਾਂ ਨਾਲ ਉਹਨਾਂ ਨੇ ਆਪਣੇ ਚਰਨ ਇਸ ਗੁਰੂ ਘਰ ਵਿੱਚ ਪਾਏ। ਬੜੀ ਪਵਿੱਤਰ ਧਰਤੀ ਹੈ ਮੰਡੀ ਦੀ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬੜੇ ਇੱਥੇ ਬਖਸ਼ਿਸ਼ਾਂ ਕੀਤੀਆਂ, ਬੜੇ ਵਰ ਦਿੱਤੇ ਨੇ। ਆਓ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਇਤਿਹਾਸ ਤੋਂ ਵੀ ਜਾਣੂ ਕਰਾਉਂਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਉਂਦੇ ਹਾਂ। ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਇਹ ਗੁਰਦੁਆਰਾ ਸਾਹਿਬ ਦਾ ਗੇਟ ਆ। ਤੇ ਜਦੋਂ ਤੁਸੀਂ ਪੰਜਾਬ ਵੱਲੋਂ ਆਉਣਾ ਵਾ, ਚੰਡੀਗੜ੍ਹੋਂ ਆਉਣਾ ਵਾ, ਤੇ ਇਹ ਵਾਇਆ ਤੁਸੀਂ ਆਉਣਾ ਵਾ, ਇਹ ਵਾਇਆ ਜਾ ਕੇ ਤੁਸੀਂ ਇਹ ਵਾਇਆ ਜਾਂਦਾ ਵਾ ਮਨੀਕਰਨ ਸਾਹਿਬ ਨੂੰ। ਜਦੋਂ ਤੁਸੀਂ ਮਨੀਕਰਨ ਸਾਹਿਬ ਨੂੰ ਆਉਣਾ ਵਾ ਤੇ ਸਿੱਧਾ ਗੁਰਦੁਆਰਾ ਸਾਹਿਬ ਤੁਹਾਡੇ ਸਾਡੇ ਮੱਥੇ ਲੱਗਣਾ ਵਾ, ਉੱਤੇ ਲਿਖਿਆ ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਤੇ ਜਦੋਂ ਤੁਸੀਂ ਮਨੀਕਰਨ ਵਾਲੀ ਸਾਈਡ ਤੋਂ ਇੱਧਰ ਨੂੰ ਜਾਣਾ ਵਾ ਤੇ ਤੁਹਾਨੂੰ ਇੱਥੇ ਰਾਤ ਇੱਕ ਰਹਿਣਾ ਪਊਗਾ, ਰਸਤਾ ਜ਼ਿਆਦਾ ਲੰਮਾ ਹੋ ਜਾਂਦਾ। ਤੁਸੀਂ ਇੱਥੇ ਰੈਸਟ ਕਰੋ, ਇੱਕ ਰਾਤ ਰਹੋ, ਨਾਲੇ ਗੁਰੂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ। ਬੜੀ ਪਵਿੱਤਰ ਧਰਤੀ ਹੈ ਗੁਰਦੁਆਰਾ ਸਾਹਿਬ ਦੀ, ਤੇ ਦਰਸ਼ਨ ਕਰੋ। ਤੇ ਚਲੋ ਆਓ ਆਪਾਂ ਇਹਨਾਂ ਨੂੰ ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ ਤੇ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਵਿੱਚ। ਇਹ ਗੁਰਦੁਆਰਾ ਸਾਹਿਬ ਹੈ ਜੀ ਮੰਡੀ ਵਿੱਚ ਤੇ ਬਹੁਤ ਇਤਿਹਾਸਿਕ ਗੁਰੂ ਘਰ ਹੈ ਜੀ। ਗੁਰਦੁਆਰਾ ਸਾਹਿਬ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਗੁਰਦੁਆਰਾ ਸਾਹਿਬ ਆ ਜੀ। ਤੇ ਇਹ ਇਤਿਹਾਸਿਕ ਗੁਰਦੁਆਰਾ ਇੱਦਾਂ ਜੀ, ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਚਰਨ ਪਾਏ ਹੋਏ ਆ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਨੇ ਇੱਥੇ ਚਰਨ ਪਾਏ ਹੋਏ ਨੇ। ਜਦੋਂ ਇੱਥੋਂ ਪੱਚੀ ਕਿਲੋਮੀਟਰ ਉੱਪਰ ਗੁਰਦੁਆਰਾ ਰਵਾਲਸਰ ਸਾਹਿਬ ਆ, ਤੇ ਜਦੋਂ ਇੱਥੇ ਪਹਾੜੀ ਰਾਜੇ ਜਿਹੜੇ ਬਾਈ ਧਾਰ ਦੇ ਪਹਾੜੀ ਰਾਜੇ ਸੀ, ਉਹਨਾਂ ਨੇ ਇੱਕ ਵਿਸਾਖੀ ਦਾ ਮੇਲੇ ਦਾ ਆਯੋਜਿਤ ਕੀਤਾ ਤੇ ਉੱਥੇ ਗੁਰੂ ਸਾਹਿਬ ਜੀ ਨੂੰ ਉਹਨਾਂ ਨੇ ਸੱਦਿਆ। ਅਨੰਦਪੁਰ ਸਾਹਿਬ ਸੀਗੇ ਗੁਰੂ ਸਾਹਿਬ, ਉਹਨਾਂ ਨੇ ਸੱਦਿਆ ਕਿ ਤੁਸੀਂ ਸਾਡੇ ਇੱਥੇ ਮੇਲੇ 'ਚ ਆਓ। ਤੇ ਗੁਰੂ ਸਾਹਿਬ ਫਿਰ ਅਨੰਦਪੁਰ ਸਾਹਿਬ ਮੇਲੇ ਵਿੱਚ ਉੱਥੇ ਆਪਣੇ ਪਰਿਵਾਰ ਸਮੇਤ ਆਏ। ਤੇ ਉੱਥੇ ਜਦੋਂ ਮੇਲਾ ਖਤਮ ਹੋ ਗਿਆ ਤਾਂ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਵੱਲ ਜਾਣਾ ਚਾਹੁੰਦੇ ਸੀ, ਤਾਂ ਜਿਹੜਾ ਸਿੱਧ ਸੈਨ ਰਾਜਾ ਸੀਗਾ, ਜਿਹੜਾ ਇੱਥੇ ਮੰਡੀ ਦਾ ਰਾਜਾ ਸੀਗਾ ਸਿੱਧ ਸੈਨ, ਉਹ ਬੜਾ ਧਾਰਮਿਕ ਪੱਖ ਦਾ ਬੰਦਾ ਸੀਗਾ ਤੇ ਗੁਰੂ ਸਾਹਿਬ ਜੀ ਦੇ ਬੜਾ ਉਹ ਕਾਇਲ ਸੀਗਾ ਉਹਨਾਂ ਦੀ ਸੂਰਬੀਰਤਾ ਦਾ, ਉਹਨਾਂ ਦੇ ਪ੍ਰਚਾਰ ਦਾ। ਤੇ ਉਹ ਆਪਣੇ ਪਰਿਵਾਰ ਸਮੇਤ, ਆਪਣੇ ਪੁੱਤਰਾਂ ਨਾਲ, ਆਪਣੇ ਪਰਿਵਾਰ ਨਾਲ ਤੇ ਕੁਝ ਕਰਮਚਾਰੀਆਂ ਨਾਲ, ਆਪਣੇ ਤਿੰਨ ਪੁੱਤਰ ਨਾਲ ਲੈ ਕੇ ਉਹ ਰਵਾਲਸਰ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਕਰਨ ਗਿਆ। ਉਸਨੇ ਨਾਲ ਸੋਨੇ ਚਾਂਦੀ ਨਾਲ ਬਣੀ ਪਾਲਕੀ ਸਾਹਿਬ ਲੈ ਗਿਆ ਤੇ ਬੜੀ ਨਿਮਰਤਾ ਨਾਲ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ ਸਾਡੀ ਮੰਡੀ ਵਿੱਚ ਵੀ ਚਰਨ ਪਾਓ।
ਤੇ ਗੁਰੂ ਸਾਹਿਬ ਜੀ ਨੇ ਉਸ ਦੀ ਨਿਮਰਤਾ, ਪਿਆਰ, ਸਤਿਕਾਰ ਵੇਖ ਕੇ ਤੇ ਉਹਨੂੰ ਹਾਂ ਕਰਤੀ ਤੇ ਸਿੰਘਾਂ ਨੂੰ ਕਹਿ ਦਿੱਤਾ ਕਿ ਮੰਡੀ ਵੱਲ ਆਪਾਂ ਚਾਲੇ ਪਾਉਣੇ ਆ ਤੇ ਮੰਡੀ ਜਾਣਾ। ਤੇ ਗੁਰੂ ਸਾਹਿਬ ਜੀ ਨੂੰ ਉਹਨੇ ਬੇਨਤੀ ਕੀਤੀ ਸਿੱਧ ਸੈਨ ਕਿ ਤੁਸੀਂ ਸਾਡੀ ਜਿਹੜੀ ਪਾਲਕੀ ਸਾਹਿਬ ਇਹਦੇ ਵਿੱਚ ਬੈਠੋ। ਗੁਰੂ ਸਾਹਿਬ ਜੀ ਪਾਲਕੀ ਵਿੱਚ ਬੈਠ ਕੇ ਤਾਂ ਸਿੱਧ ਸੈਨ ਅਤੇ ਉਹਦੇ ਤਿੰਨ ਪੁੱਤਰਾਂ ਨੇ ਪਾਲਕੀ ਚੁੱਕ ਕੇ ਲਿਆਂਦੀ। ਰਵਾਲਸਰ ਤੋਂ ਮੰਡੀ ਜਿਹੜੀ ਪਾਲਕੀ ਆਈ ਆ ਤੇ ਕਹਿੰਦੇ ਉਹਨਾਂ ਦੇ ਮੋਢਿਆਂ ਤੋਂ ਤਿੰਨ ਗਿੱਠ, ਡੇਢ ਗਿੱਠ ਉੱਚੀ ਪਾਲਕੀ ਜਿਹੜੀ ਉਹਨਾਂ ਦੇ ਮੋਢਿਆਂ ਤੋਂ ਮੰਡੀ ਆਈ ਤੇ ਇੱਥੇ ਆ ਕੇ ਰਾਜ ਮਹਿਲ ਵਿੱਚ ਗੁਰੂ ਸਾਹਿਬ ਜੀ ਦਾ ਉਤਾਰਾ ਕੀਤਾ ਗਿਆ। ਤੇ ਗੁਰੂ ਸਾਹਿਬ ਜੀ ਦਾ ਜਿੱਥੇ ਰਾਜ ਮਹਿਲ ਵਿੱਚ ਉਤਾਰਾ ਕੀਤਾ ਗਿਆ, ਗੁਰੂ ਸਾਹਿਬ ਜੀ ਨੇ ਉੱਥੇ ਦੋ ਦਿਨ ਵਿਸ਼ਰਾਮ ਕੀਤਾ ਹੈ ਰਾਜ ਮਹਿਲ ਵਿੱਚ। ਤੇ ਉੱਥੇ ਜਿਹੜਾ ਸਥਾਨ ਉਹਨੂੰ ਦਮਦਮਾ ਸਾਹਿਬ ਸਥਾਨ ਦਿੱਤਾ ਗਿਆ, ਪਰ ਉਹ ਜਿਹੜੇ ਰਾਜਾ ਉਹਨਾਂ ਦੀ ਆਪਦੀ ਪ੍ਰਾਈਵੇਟ ਪ੍ਰਾਪਰਟੀ ਵਿੱਚ ਉਹ ਗੁਰਦੁਆਰਾ ਉੱਥੇ ਜਗ੍ਹਾ ਵਾ, ਉਹ ਇਸ ਟਾਈਮ ਬੰਦ, ਉੱਥੇ ਨਹੀਂ ਜਾਣ ਦਿੱਤਾ ਜਾਂਦਾ। ਪਰ ਉੱਥੇ ਗੁਰੂ ਸਾਹਿਬ ਜੀ ਦਾ ਉਹਨਾਂ ਸਥਾਨ ਬਣਾਇਆ ਸੀ ਦਮਦਮਾ ਸਾਹਿਬ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਮੰਡੀ ਦੇ ਆਸੇ-ਪਾਸੇ ਘੁੰਮਦੇ ਰਹੇ। ਉਹਨਾਂ ਨੇ ਆਪਣੇ ਕਈਆਂ ਦਾ ਉਧਾਰ ਕੀਤਾ, ਕਈਆਂ ਜੀਆਂ ਜੀਵਾਂ ਦਾ ਉਧਾਰ ਕੀਤਾ। ਤੇ ਗੁਰੂ ਸਾਹਿਬ ਫਿਰ ਆ ਕੇ ਪੂਰਬ ਵਾਲੇ ਪਾਸੇ ਬਹਿ ਆਪਣੇ ਜਿਹੜੇ ਸਿੰਘਾਂ ਨਾਲ ਆ ਕੇ ਉਹਨਾਂ ਨੇ ਡੇਰਾ ਲਾਇਆ ਤੇ ਇੱਥੇ ਬੜੀਆਂ ਹੀ ਬਖਸ਼ਿਸ਼ਾਂ ਕੀਤੀਆਂ ਉਹਨਾਂ ਮੰਡੀ ਨੂੰ। ਤੇ ਇੱਕ ਦਿਨ ਕਿਸੇ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਬੰਦੂਕ ਭੇਟਾ ਕੀਤੀ ਤੇ ਗੁਰੂ ਸਾਹਿਬ ਜੀ ਨੇ ਹੁਣ ਇੱਥੇ ਛੇ ਮਹੀਨੇ ਤੇ ਅਠਾਰਾਂ ਦਿਨ ਜਿਹੜੇ ਬਿਤਾ ਲਏ ਸੀਗੇ ਇੱਥੇ ਮੰਡੀ ਵਿੱਚ। ਹੁਣ ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਵਾਪਸੀ ਕਰਨੀ ਸੀ ਤਾਂ ਕਿਸੇ ਸ਼ਰਧਾਲੂ ਸਿੰਘ ਨੇ ਉਹਨਾਂ ਨੂੰ ਬੰਦੂਕ ਭੇਟ ਕੀਤੀ ਗੁਰੂ ਸਾਹਿਬ ਜੀ ਨੂੰ। ਤੇ ਗੁਰੂ ਸਾਹਿਬ ਜੀ ਨੇ ਬੰਦੂਕ ਚੈੱਕ ਕਰਨ ਲਈ, ਨਿਸ਼ਾਨਾ ਲਾਉਣ ਲਈ ਇੱਕ ਪਾਣੀ ਵਿੱਚ ਮਿੱਟੀ ਦੀ ਹਾਂਡੀ ਛੱਡੀ ਗਈ। ਹਾਂਡੀ ਕਿਹਾ ਜਾਂਦਾ ਉਹ ਭਾਂਡਾ, ਉਹਨੂੰ ਮਿੱਟੀ ਦਾ ਬਰਤਨ ਹੁੰਦਾ, ਉਹਨੂੰ ਵਿੱਚ ਛੱਡਿਆ ਗਿਆ ਨਿਸ਼ਾਨਾ ਲਾਉਣ ਨੂੰ। ਪਰ ਉਹ ਰਾਜੇ ਦੀ ਸਥਿਤੀ ਜਾਣਦੇ ਸੀ, ਰਾਜੇ ਦੀ ਜਿਹੜੀ ਮਨ ਦੀ ਵਿੱਚ ਗੱਲਾਂ ਸੀ ਉਹ ਜਾਣਦੇ ਸੀਗੇ। ਉਹਨਾਂ ਰਾਜੇ ਨੂੰ ਜਦੋਂ ਕੋਲ ਵੇਖਿਆ ਉਦਾਸ ਜਿਹਾ ਤੇ ਕਹਿੰਦੇ ਕੀ ਗੱਲ ਹੋ ਗਈ ਰਾਜਾ, ਕਿਉਂ ਉਦਾਸ ਆ ਤੂੰ? ਤੇ ਰਾਜਾ ਕਹਿੰਦਾ ਗੁਰੂ ਸਾਹਿਬ ਜੀ ਤੁਸੀਂ ਤਾਂ ਹੁਣ ਚੱਲੇ ਜੇ, ਤੁਸੀਂ ਹੁਣ ਚਲੇ ਜਾਓਗੇ, ਪਰ ਤੁਹਾਡੇ ਜਾਣ ਤੋਂ ਬਾਅਦ ਮੇਰਾ ਕੀ ਬਣੂਗਾ, ਮੇਰੀ ਮੰਡੀ ਦਾ ਕੀ ਬਣੂਗਾ? ਕਿਉਂਕਿ ਉਦੋਂ ਰਾਜ ਜਿਹੜਾ ਸੀ ਉਹ ਔਰੰਗਜ਼ੇਬ ਦਾ ਰਾਜ ਸੀਗਾ ਤੇ ਤੁਹਾਨੂੰ ਪਤਾ ਉਹ ਬੜਾ ਕਰੂਰ ਰਾਜਾ ਸੀਗਾ, ਬੜਾ ਪਾਪੀ ਰਾਜਾ ਸੀ ਤੇ ਬੜੇ ਜ਼ੁਲਮ ਕਰਦਾ ਸੀ, ਜ਼ਾਲਮੀ ਸੀਗਾ। ਤੇ ਉਹਨੂੰ ਸੂਹ ਲੱਗ ਗਈ ਸੀ ਕਿ ਗੁਰੂ ਸਾਹਿਬ ਮੰਡੀ ਵਿੱਚ ਸਿੱਧ ਸੈਨ ਦੇ ਘਰੇ ਗਏ ਨੇ ਤੇ ਉਹਨੇ ਉਹਨਾਂ ਦਾ ਮਾਨ ਸਤਿਕਾਰ ਕੀਤਾ ਤੇ ਗੁਰੂ ਸਾਹਿਬ ਜੀ ਦੇ ਉਹਨੂੰ ਪ੍ਰੇਰਿਆ ਕਿ ਤੂੰ ਜਿਹੜਾ ਜ਼ੁਲਮ ਦੇ ਵਿਰੁੱਧ ਲੜਾਈ ਲੜਨੀ। ਤੇ ਗੁਰੂ ਸਾਹਿਬ ਨੂੰ ਕਹਿੰਦਾ ਵੀ ਮੇਰਾ ਕੀ ਬਣੂਗਾ, ਤੁਸੀਂ ਤਾਂ ਚਲੇ ਜਾਓਗੇ, ਉਹ ਸਾਡੇ ਤੇ ਆ ਕੇ ਜ਼ੁਲਮ ਕਰੂਗਾ ਔਰੰਗਜ਼ੇਬ। ਤੇ ਗੁਰੂ ਸਾਹਿਬ ਜੀ ਨੇ ਫਿਰ ਪਾਣੀ ਵਿੱਚ ਤੁਹਾਨੂੰ ਦੱਸਿਆ ਕਿ ਨਾਲ ਹੀ ਬਿਆਸ ਨਦੀ ਵਗਦੀ ਆ ਆਪਣੇ, ਜਿੱਥੇ ਗੁਰੂ ਗੁਰੂ ਸਾਹਿਬ ਜੀ ਨੇ ਡੇਰਾ ਲਾਇਆ ਸੀਗਾ, ਗੁਰਦੁਆਰਾ ਸਾਹਿਬ ਜਿੱਥੇ ਸਥਾਨ ਤੁਸੀਂ ਵੇਖ ਰਹੇ ਹੋ, ਗੁਰੂ ਸਾਹਿਬ ਜੀ ਨੇ ਇੱਥੇ ਡੇਰਾ ਲਾਇਆ ਸੀਗਾ ਤੇ ਨਾਲ ਹੀ ਇਹਨਾਂ ਨੇ ਬਿਆਸ ਨਦੀ ਉਹ ਆਪਾਂ ਦਿਖਾਉਣੇ ਤੁਹਾਨੂੰ। ਜਦੋਂ ਬਿਆਸ ਨਦੀ ਵਿੱਚ ਉਹਨਾਂ ਨੇ ਇੱਕ ਮਿੱਟੀ ਦੇ ਭਾਂਡੇ ਦੀ ਹਾਂਡੀ ਛੱਡੀ ਤਾਂ ਇੱਕ ਉਹਨਾਂ ਕੋਲ ਬੰਦੂਕ ਉਹਨਾਂ ਨੂੰ ਜਿਹੜੀ ਦਿੱਤੀ ਸੀ, ਉਹ ਅਠਾਰਾਂ ਕਿਲੋ ਦੀ ਬੰਦੂਕ ਸੀ ਜਿਹੜੀ ਕਿਸੇ ਸ਼ਰਧਾਲੂ ਨੇ ਉਹਨਾਂ ਨੂੰ ਭੇਟ ਕੀਤੀ ਸੀ। ਅਠਾਰਾਂ ਕਿਲੋ ਤੇ ਸੱਤ ਫੁੱਟ ਚਾਰ ਇੰਚ ਉਹਦੀ ਲੰਬਾਈ ਸੀਗੀ ਬੰਦੂਕ ਦੀ। ਤੇ ਇੱਕ ਕੁੱਪੀ ਸੀ ਨਾਲ, ਕੁੱਪੀ ਨਾਲ ਜਿਹੜਾ ਉਹਦੇ ਵਿੱਚ ਭਰ ਕੇ ਜਿਹੜਾ ਬਰੂਦ ਭਰਿਆ ਗਿਆ ਬੰਦੂਕ ਵਿੱਚ ਤੇ ਸ਼ਰੇ ਜਦੋਂ ਜਾ ਕੇ ਉਸ ਹਾਂਡੀ ਨੂੰ ਵੱਜੇ ਤਾਂ ਹਾਂਡੀ ਵਿੱਚ ਛੇਕ ਹੋ ਗਏ, ਹਾਂਡੀ ਘੁੰਮ ਕੇ ਮੁੱਧੀ ਟੇਢੀ ਹੋ ਗਈ ਪਰ ਡੁੱਬੀ ਨਹੀਂ। ਤੇ ਗੁਰੂ ਸਾਹਿਬ ਨੇ ਫਿਰ ਉਸ ਰਾਜੇ ਨੂੰ ਵਰ ਦਿੱਤਾ, ਕਹਿੰਦਾ ਰਾਜਾ ਜੈਸੇ ਬਚੀ ਹੈ ਹਾਂਡੀ ਤੈਸੇ ਬਚੇਗੀ ਤੇਰੀ ਜੇ ਮਾਂਡੀ, ਜੋ ਮਾਂਡੀ ਕੋ ਲੂਟेंगे ਬਰਸਾਤੀ ਗੋਲੇ ਛੂਟेंगे। ਇਹ ਗੁਰੂ ਸਾਹਿਬ ਨੇ ਉਹਨੂੰ ਵਚਨ ਦਿੱਤਾ ਹੈ ਕਿ ਤੇਰੀ ਮੰਡੀ ਨੂੰ ਕੁਛ ਨਹੀਂ ਹੁੰਦਾ, ਇੱਥੇ ਜੋ ਮਰਜ਼ੀ ਆਫਤਾਂ ਆ ਜਾਵੇ ਮੰਡੀ ਬਚੀ ਰਹੂਗੀ। ਤੇ ਇੱਥੋਂ ਦੇ ਲੋਕਾਂ ਦਾ ਮੰਨਣਾ ਵੀ ਆ ਕਿ ਅੱਜ ਵੀ ਗੁਰੂ ਸਾਹਿਬ ਜੀ ਦਾ ਇੱਥੇ ਪਹਿਰਾ, ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਬਚਨਾਂ ਦਾ ਪਹਿਰਾ, ਤੇ ਅੱਜ ਵੀ ਕੋਈ ਮੰਡੀ ਤੇ ਆਫਤ ਆਉਂਦੀ ਹੈ ਤੇ ਮੰਡੀ ਦਾ ਨੁਕਸਾਨ ਨਹੀਂ ਹੁੰਦਾ। ਮੰਡੀ ਅੱਜ ਵੀ ਜੇ ਬਚੀ ਆ ਤਾਂ ਗੁਰੂ ਸਾਹਿਬ ਜੀ ਦੇ ਬਚਨਾਂ ਕਰਕੇ ਬਚੀ ਹੋਈ ਹੈ। ਤੇ ਉਹ ਸਥਾਨ ਵੀ ਤੁਹਾਨੂੰ ਵਿਖਾਉਣੇ ਆ ਜਿੱਥੇ ਹਾਂਡੀ ਸੱਟੀ ਗਈ ਸੀ ਨਹਿਰ ਵਿੱਚ, ਜਿਹੜੀ ਬਿਆਸ ਨਦੀ ਨਾਲ ਵਗਦੀ ਉਹਦੇ ਵਿੱਚ, ਤੇ ਜਿਹਨੂੰ ਨਿਸ਼ਾਨਾ ਲਾਇਆ ਗਿਆ ਸੀ। ਤੇ ਇਹ ਗੁਰਦੁਆਰਾ ਸਾਹਿਬ ਜੋ ਤੁਸੀਂ ਵੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਸਿੰਘਾਂ ਸਮੇਤ ਵਿਸ਼ਰਾਮ ਕੀਤਾ ਸੀ। ਬੜਾ ਇਤਿਹਾਸਕ ਗੁਰੂ ਘਰ ਹੈ ਜੀ। ਇੱਥੇ ਇਹਨਾਂ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਾਲ ਸਕੂਲ ਚਲਾਇਆ ਗਿਆ ਜੀ, Punjabi Guru Gobind Singh public senior secondary school ਨਾਲ ਜਿਹੜਾ ਚਲਾਇਆ ਗਿਆ। ਇੱਥੇ ਬੱਚਿਆਂ ਨੂੰ ਫ੍ਰੀ ਪੜ੍ਹਾਈ ਕੀਤੀ ਜਾਂਦੀ ਹੈ ਤੇ ਪੰਜਾਬੀ ਵੀ ਸਿਖਾਈ ਜਾਂਦੀ ਹੈ ਹਿਮਾਚਲ ਵਿੱਚ, ਹੈ ਨਾ ਜੀ। ਤੇ ਬਹੁਤ ਵਧੀਆ ਉਪਰਾਲਾ ਵਾ, ਇਤਿਹਾਸਿਕ ਗੁਰਦੁਆਰਾ। ਤੁਸੀਂ ਆਪ ਹਿਸਾਬ ਲਾਓ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਪਏ ਹੋਣ, ਜਿੱਥੇ ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਸੀਗੇ ਉਹਨਾਂ ਦੇ ਨਾਲ ਗੁਰੂ ਸਾਹਿਬ ਜੀ ਆਪ ਖੁਦ ਸਨ, ਉਹਨਾਂ ਨਾਲ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਸੀ, ਗੁਰੂ ਸਾਹਿਬ ਜੀ ਨਾਲ ਮਾਤਾ ਗੁਜਰੀ ਜੀ ਸੀ ਅਤੇ ਗੁਰੂ ਸਾਹਿਬ ਜੀ ਦੇ ਮਹਿਲ ਜਿਹੜੇ ਸੀਗੇ ਉਹ ਨਾਲ ਸੀਗੇ, ਉਹ ਉਹਨਾਂ ਨੇ ਵੀ ਇੱਥੇ ਚਰਨ ਪਾਏ। ਕਿੱਡੀ ਭਾਗਾਂ ਵਾਲੀ ਧਰਤੀ ਆ, ਕਿੱਡੀ ਭਾਗਸ਼ਾਲੀ ਧਰਤੀ ਆ ਜਿੱਥੇ ਗੁਰੂ ਸਾਹਿਬ ਨੇ ਤੇ ਗੁਰੂ ਸਾਹਿਬ ਦੇ ਪਰਿਵਾਰ ਨੇ ਚਰਨ ਪਾਏ ਆ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਤੁਸੀਂ ਕਿਤੇ ਮਨੀਕਰਨ ਸਾਹਿਬ ਨੂੰ ਜਾਓ ਜਾਂ ਵੈਸੇ ਕਿਤੇ ਪਹਾੜਾਂ ਨੂੰ ਆਉਣਾ, ਜਾਂ ਇਹ ਗੁਰੂ ਸਾਹਿਬ ਜੀ ਦੇ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਕੇ ਜਾਓ, ਇੱਥੋਂ ਦੀ ਮਿੱਟੀ ਨੂੰ ਮੱਥੇ ਨਾਲ ਜ਼ਰੂਰ ਲਾਓ, ਕਿਉਂਕਿ ਗੁਰੂ ਸਾਹਿਬ ਨੇ ਇੱਥੋਂ ਜ਼ੁਲਮ ਨਾਲ ਟਾਕਰਾ ਕਰਨ ਵਾਸਤੇ ਬਹੁਤ ਪ੍ਰੇਰਨਾ ਦਿੱਤੀ ਸੀ। ਬਾਈ ਧਾਰ ਦੇ ਰਾਜਿਆਂ ਦਾ ਤੁਹਾਨੂੰ ਪਤਾ ਹੀ ਹੈ ਕੀ ਰੋਲ ਰਿਹਾ। ਬਾਕੀ ਜਿਹੜਾ ਸਿੱਧ ਸੈਨ ਸੀ ਇਹ ਗੁਰੂ ਸਾਹਿਬ ਜੀ ਦਾ ਬੜਾ ਪ੍ਰੇਮੀ ਸੀਗਾ ਤੇ ਗੁਰੂ ਸਾਹਿਬ ਨੇ ਉਹਦੇ ਕਹਿਣ ਤੇ ਇੱਥੇ ਆ ਕੇ ਉਹਨੂੰ ਵਰ ਵੀ ਦਿੱਤੇ ਤੇ ਬਖਸ਼ਿਸ਼ਾਂ ਕੀਤੀਆਂ, ਤੇ ਅੱਜ ਵੀ ਮੰਡੀ ਇਹ ਵਸਦੀ ਹੈ ਤੇ ਗੁਰਾਂ ਦੇ ਨਾਂ ਤੇ ਵਸਦੀ ਪਈ ਹੈ। ਗੁਰਦੁਆਰਾ ਸਾਹਿਬ ਆ, ਬਹੁਤ ਮਾਨਤਾ ਹੈ, ਸਾਰੀ ਮੰਡੀ ਇੱਥੇ ਆ ਕੇ ਗੁਰੂ ਸਾਹਿਬ ਅੱਗੇ ਨਤਮਸਤਕ ਹੁੰਦੀ ਆ। ਤੇ ਅੱਜ ਆਓ ਤੁਹਾਨੂੰ ਦਿਖਾਉਣਾ ਵਾ, ਲਾਗੇ ਕਰਕੇ ਦਿਖਾਉਣਾ, ਇਹ ਸਥਾਨ ਆ ਜਿੱਥੇ ਤੁਹਾਨੂੰ ਲੱਗਦਾ ਆਹ ਜਿਹੜਾ ਜਿੱਥੇ ਆ ਨਿਸ਼ਾਨ ਸਾਹਿਬ ਲੱਗਾ ਹੈ, ਇੱਥੇ ਹਾਂਡੀ ਜਿਹੜੀ ਸੱਟੀ ਗਈ ਸੀਗੀ, ਛੱਡੀ ਗਈ ਸੀ, ਤੇ ਇੱਥੇ ਗੁਰੂ ਸਾਹਿਬ ਜੀ ਨੇ ਨਿਸ਼ਾਨਾ ਲਾਇਆ ਸੀ ਬੰਦੂਕ ਨਾਲ, ਤੇ ਹਾਂਡੀ ਜਿਹੜੀ ਘੁੰਮ ਕੇ ਉਹ ਟੇਢੀ ਹੋ ਗਈ ਸੀ ਪਰ ਡੁੱਬੀ ਨਹੀਂ ਸੀ। ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਕਿ ਜੈਸੇ ਬਚੀ ਹੈ ਹਾਂਡੀ ਰਾਜਾ ਤੈਸੇ ਬਚੇਗੀ ਤੁਮਾਰੀ ਮਾਂਡੀ, ਜੋ ਮੰਡੀ ਕੋ ਲੂਟेंगे ਬਰਸਾਤੀ ਗੋਲੇ ਛੁੱਟेंगे। ਤੇ ਇਹ ਨਾਲ ਬਿਆਸ ਨਹਿਰ ਚੱਲ ਰਹੀ ਆ ਜਿਹੜੀ ਇਸ ਟਾਈਮ ਬਹੁਤ ਉਬਾਲ ਤੇ ਆ। ਤੁਹਾਨੂੰ ਪਤਾ ਮੀਂਹ ਪੈ ਰਿਹਾ, ਅੱਜ ਵੀ ਮੀਂਹ ਪੈ ਰਿਹਾ, ਹੁਣ ਮੀਂਹ ਪੈ ਕੇ ਹਟਿਆ, ਤੇ ਇਹ ਨਦੀ ਪੂਰੇ ਉਬਾਲ ਤੇ ਹੁੰਦੀ ਆ, ਹਨਾ। ਕਿੰਨੀ ਵਾਰ ਆਪਾਂ ਸੁਣਿਆ ਕਿ ਇੱਥੇ ਕਈ ਬੱਦਲ ਫਟੇ, ਕਈ ਤੂਫਾਨ ਭੁਚਾਲ ਆਏ, ਪਰ ਕਦੀ ਮੰਡੀ ਦਾ ਬਹੁਤ ਨੁਕਸਾਨ ਨਹੀਂ ਹੋਇਆ। ਲੈਂਡਸਲਾਈਡ ਹੋਈ ਪਰ ਮੰਡੀ ਵਸਦੀ ਗੁਰਾਂ ਨਾਲ। ਤੇ ਇਹ ਸਥਾਨ ਆ ਜੀ ਜਿੱਥੇ ਗੁਰੂ ਸਾਹਿਬ ਜੀ ਨੇ ਨਿਸ਼ਾਨਾ ਲਾਇਆ ਸੀ। ਤੇ ਸਾਂਭਣਯੋਗ ਚੀਜ਼ਾਂ ਨੇ। ਬਾਕੀ ਇਹ ਨਿਸ਼ਾਨੀ ਵਜੋਂ ਨਿਸ਼ਾਨ ਸਾਹਿਬ ਲਾਇਆ ਹੋਇਆ। ਤੇ ਆਪ ਜੀ ਬੜੇ ਭਾਗਾਂ ਵਾਲੇ ਜਿਨ੍ਹਾਂ ਨੇ ਦਰਸ਼ਨ ਕੀਤੇ। ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਕਿਤੇ ਟਾਈਮ ਲੱਗੇ ਤੇ ਇੱਥੇ ਜ਼ਰੂਰ ਆਓ, ਨਾਲੇ ਐਡਵੈਂਚਰ ਵੇਖੋ ਤੇ ਨਾਲੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੋ। ਬੜੇ ਭਾਗਾਂ ਵਾਲੇ ਹੋ ਤੁਸੀਂ, ਬੜੀ ਭਾਗਾਂ ਵਾਲੀ ਧਰਤੀ ਆ ਜਿੱਥੇ ਗੁਰੂ ਸਾਹਿਬ ਦੇ ਪੈਰ ਨੇ। ਤੇ ਬਾਕੀ ਇਹ ਵੇਖੋ ਜੀ, ਪਹਾੜਾਂ ਦੇ ਪੈਰਾਂ ਵਿੱਚ ਬਸੀ ਹੋਈ ਮੰਡੀ ਸ਼ਹਿਰ, ਬਹੁਤ ਹੀ ਸੋਹਣਾ ਵਿਊ ਆ। ਜਿੱਥੇ ਮਰਜ਼ੀ ਵੇਖ ਲਓ, ਗਾਂਹ ਦੀ ਗਾਂਹ ਪਹਾੜ ਤੁਹਾਨੂੰ ਦਿਸਣਗੇ, ਪਹਾੜਾਂ ਦੇ ਉੱਤੇ ਪਹਾੜ ਨੇ। ਇਹ ਚਾਰੇ ਪਾਸੇ ਵਿਛੇ ਹੋਏ ਪਹਾੜ ਨੇ ਤੇ ਇਹਨਾਂ ਦੀ ਬੁੱਕਲ 'ਚ ਵਸਿਆ ਹੋਇਆ ਸ਼ਹਿਰ ਮੰਡੀ ਤੇ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ। ਇਹ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦੀ ਨਿਸ਼ਾਨੀ। ਤੇ ਜਦੋਂ ਮਰਜ਼ੀ ਇੱਥੇ ਆਓ, ਚੌਵੀ ਘੰਟੇ ਲੰਗਰ ਇੱਥੇ ਤਿਆਰ ਰਹਿੰਦਾ, ਸੇਵਾਦਾਰ ਚੌਵੀ ਘੰਟੇ ਹੁੰਦੇ ਆ। ਤੁਹਾਨੂੰ ਆਓਗੇ ਤੁਹਾਨੂੰ ਕਮਰਾ ਰਹਿਣ ਨੂੰ ਵਧੀਆ ਕਮਰੇ ਵੀ ਮਿਲਣਗੇ। ਹਾਲ ਲੈਣਾ ਹਾਲ ਲੈਣਾ ਜੀ, ਵੀ ਆਈ ਪੀ ਰੂਮ ਵੀ ਇੱਥੇ ਬਣੇ ਹੋਏ ਨੇ। ਬਹੁਤ ਹੀ ਵਧੀਆ ਫੈਸਿਲਿਟੀ ਆ ਹੋਟਲਾਂ ਨਾਲੋਂ ਬਹੁਤ ਹੀ ਜ਼ਿਆਦਾ ਵਧੀਆ। ਤੇ ਗੁਰੂ ਕਾ ਲੰਗਰ ਚੌਵੀ ਘੰਟੇ ਇੱਥੇ ਚੱਲਦਾ ਰਹਿੰਦਾ ਤੇ ਜਦੋਂ ਮਰਜ਼ੀ ਤੁਸੀਂ ਆਓ। ਮਣੀਕਰਨ ਜਾਣਾ, ਜਾਣ ਲੱਗਿਆਂ ਜੇ ਰਾਤ ਪੈਂਦੀ ਇੱਥੇ ਰਹਿ ਪਓ, ਜੇ ਮਣੀਕਰਨ ਸਾਹਿਬ ਤੋਂ ਵਾਪਸ ਆਉਣਾ ਤਾਂ ਵੀ ਇੱਥੇ ਤੁਸੀਂ ਰਾਤ ਲਾ ਕੇ ਜਾਓ। ਇਸ ਦੇ ਨਾਲ ਹੀ ਗੁਰਦੁਆਰਾ ਸਾਹਿਬ ਆ ਰਵਾਲਸਰ, ਪੱਚੀ ਕਿਲੋਮੀਟਰ ਉੱਪਰ ਆ, ਉੱਥੇ ਤੁਸੀਂ ਜਾਓਗੇ, ਬੜੀ ਸ਼ਾਂਤੀ ਵਾਲੀ ਜਗ੍ਹਾ, ਉਹ ਵੀ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ ਮਹਾਰਾਜ ਨੇ ਕਿਰਪਾ ਕੀਤੀ। ਤੇ ਅੱਜ ਦਰਸ਼ਨ ਕਰੋ ਇਹ ਗੁਰਦੁਆਰਾ ਸਾਹਿਬ ਦੇ।
ਧਾਰ ਜਾ ਕੇ ਸੰਗ ਤਰੇ ਸੰਸਾਰ, ਜਨ ਕਾ ਮੇਰੇ ਕੋ ਬੜ ਭਾਗੀ, ਜਾ ਕੇ ਸੱਚੇ ਆਦਿ ਵਿੱਚ ਲਾਗੀ। ਗੁਣ ਗੋਬਿੰਦ ਕੀਰਤਨ ਜਨ ਗਾਵੈ, ਗੁਰ ਭਟੈ ਨਾਨਕ ਮਨ ਪਾਵੈ। ਸਭ ਲੋਕ ਆਪ ਸਭ ਸਾਧ ਕੈ ਸ੍ਰੀ ਗੁਰੂ ਕੋਟੀ ਵਿਚਾਰ ਕਰੀ। ਚਰਨ ਬਾਬਾ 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 ਨਾਮ ਪਰਮ ਧਿਆਉ ਹਰ ਰਾਮ ਸਰਬ ਆਤਮਾ ਵਸਾਈ। ਆਪਣੇ ਨਾਮ ਗੁਣ ਗਾਏ ਆਪ ਬਾਬਾ ਬਾਬਾ ਭਗਤਾਂ ਬਾਬਾ ਬਾਬਾ। ਭੋਜਨ ਆਦਿ ਸਾਧ ਸਾਧ ਹੋਏ ਰਾਮ ਰਾਮ ਸਾਧ ਹੋਏ ਸਾਧ ਮਿਲੇ ਮਾਵੇ ਭਗਤਾਂ ਨੂੰ ਰੂਪ ਸਾਧ।
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਰਬਾਬ ਆ ਜੀ, ਜਿਨ੍ਹਾਂ ਨਾਲ ਇਲਾਹੀ ਕੀਰਤਨ ਕਰਦੇ ਸੀਗੇ। ਤੇ ਇਹ ਗੁਰਦੁਆਰਾ ਸਾਹਿਬ ਦੀ ਪੁਰਾਣੀ ਤਸਵੀਰ ਹੈ ਜੀ।
ਇਹ ਜੀ ਪਲੰਘਾ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਜਦੋਂ ਇੱਥੇ ਮੰਡੀ ਵਿੱਚ ਪਧਾਰੇ ਸੀ ਤਾਂ ਰਾਜੇ ਵੱਲੋਂ ਉਹਨਾਂ ਦੀ ਆਓ ਭਗਤ ਲਈ ਮੰਜਾ ਵਿਛਾਇਆ ਗਿਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਲੰਘ ਤੇ ਤਲਾਈ, ਇਹ ਤਲਾਈ ਹੈ, ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਥੱਲੇ ਵਿਛਾਈ ਗਈ ਸੀ, ਇਹ ਤਲਾਈ ਹੈ ਜੀ। ਇਹਨੂੰ ਲਿਫਾਫੇ 'ਚ ਪਾ ਕੇ ਰੱਖਿਆ ਗਿਆ, ਕਾਫੀ ਪੁਰਾਣੀ ਹੈ। ਤੇ ਇਹ ਪਲੰਘ ਹੈ, ਪਲੰਘੇ ਦੇ ਪਾਵੇ ਵੇਖੋ, ਇਤਿਹਾਸਿਕ ਪਲੰਘ ਹੈ ਜੀ। ਗੁਰੂ ਸਾਹਿਬ ਜੀ ਇਹਦੇ ਤੇ ਬਿਰਾਜਮਾਨ ਸੀ। ਤੁਸੀਂ ਆਪ ਸੋਚੋ, ਜਦੋਂ ਗੁਰੂ ਸਾਹਿਬ ਬਿਰਾਜਮਾਨ ਹੋਏ ਹੋਣਗੇ ਪਲੰਘ ਤੇ, ਕਿੱਡਾ ਭਾਗਾਂ ਵਾਲਾ ਪਲੰਘ ਹੈ ਜੀ। ਤੇ ਅੱਜ ਤੁਸੀਂ ਇਸ ਦੇ ਦਰਸ਼ਨ ਕਰ ਰਹੇ ਹੋ। ਠੀਕ ਹੈ। ਤੇ ਇਹ ਬੰਦੂਕ ਹੈ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬੰਦੂਕ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਆਪ ਚਲਾਉਂਦੇ ਸੀਗੇ, ਤੋੜੇ ਵਾਲੀ ਬੰਦੂਕ ਆ ਜੀ। ਇਹ ਕੁੱਪੀ ਆ ਜਿਹਦੇ ਨਾਲ ਬਰੂਦ ਭਰਿਆ ਜਾਂਦਾ ਹੈ ਬੰਦੂਕ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੀ ਬਰੂਦ ਦੀ ਕੁੱਪੀ ਸਾਹਿਬ। ਇਹ ਵੇਖੋ ਜੀ ਸਾਡਾ ਇਤਿਹਾਸ ਤੇ ਸਾਡੇ ਸ਼ਸਤਰ ਗੁਰੂ ਸਾਹਿਬ ਦੇ। ਇਹ ਗੁਰੂ ਸਾਹਿਬ ਜੀ ਦੇ ਅੰਦਰ ਦੇ ਦਰਸ਼ਨ ਆ ਜੀ। ਤੇ ਕਿਸੇ ਸਿੰਘ ਦਾ ਭੋਗ ਪਾਇਆ ਜਾ ਰਿਹਾ ਤੇ ਬਾਬਾ ਜੀ ਪਾਠ ਕਰ ਰਹੇ ਮੰਡੀ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਅੰਦਰ। ਇੱਧਰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ ਜੀ। ਤੇ ਚੱਲਦੇ ਹਾਂ ਆਪਾਂ, ਚਾਹ ਪਾਣੀ ਛਕਦੇ ਹਾਂ। ਤੇ ਇੱਧਰ ਪਾਰਕਿੰਗ ਆ। ਪਹਾੜਾਂ ਦੀ ਬੁੱਕਲ ਵਿੱਚ ਵਸਿਆ ਗੁਰਦੁਆਰਾ ਸਾਹਿਬ, ਬਹੁਤ ਸੋਹਣੀ ਜਗ੍ਹਾ। ਤੇ ਇਹ ਗੁਰਦੁਆਰਾ ਸਾਹਿਬ ਦਾ ਲੰਗਰ ਸਾਹਿਬ ਹੈ ਜੀ। ਤੇ ਬਹੁਤ ਵਧੀਆ ਪ੍ਰਬੰਧ ਤੇ ਸਫਾਈ ਦਾ ਪੂਰਾ ਇੰਤਜ਼ਾਮ ਆ। ਤੇ ਚੌਵੀ ਘੰਟੇ ਤੁਸੀਂ ਇੱਥੇ ਲੰਗਰ ਛਕ ਸਕਦੇ ਹੋ ਗੁਰੂ ਘਰ, ਜਦੋਂ ਮਰਜ਼ੀ ਰਾਤ ਨੂੰ ਆਓ, ਦਿਨੇ ਆਓ, ਵਧੀਆ ਪ੍ਰਬੰਧ ਆ, ਲੰਗਰ ਛਕੋ। ਰਹਿਣ ਨੂੰ ਤੁਹਾਨੂੰ ਇੱਥੇ ਕਮਰੇ ਮਿਲ ਜਾਣਗੇ, ਰੂਮ ਮਿਲ ਜਾਣਗੇ। ਜੀ ਆਪਾਂ ਜੋੜਾ ਘਰ 'ਚ ਪਹੁੰਚ ਗਏ ਤੇ ਪਾਉਣੇ ਆਪਣੀਆਂ ਚੱਪਲਾਂ ਤੇ ਚੱਲਦੇ ਹਾਂ ਬਾਹਰ। ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਮੰਡੀ ਸ਼ਹਿਰ ਵੇਖ ਕੇ ਹੁਣ ਆਪਾਂ ਚੱਲੇ ਹਾਂ ਪੰਜਾਬ ਵੱਲ ਵਾਪਸ। ਤੇ ਗੱਡੀ ਆਪਾਂ ਫਿਰ ਉਹਨਾਂ ਸਪੀਡਾਂ 'ਤੇ ਖਿੱਚ ਲਈ ਤੇ ਵਾਰ-ਵਾਰ ਆਪਾਂ ਇਸ ਸ਼ਹਿਰ ਨੂੰ ਵੇਖਦੇ ਜਾ ਰਹੇ ਸੀ। ਅੱਗੇ ਜਾ ਕੇ ਮੀਂਹ ਦੇ ਪੈਣ ਕਾਰਨ ਨਿੱਕੇ ਨਿੱਕੇ ਝਰਨੇ ਚੱਲ ਰਹੇ ਸਨ ਤੇ ਬੱਦਲਾਂ ਵਿੱਚ ਘਿਰੇ ਇਹ ਪਹਾੜ ਬਹੁਤ ਸੋਹਣੇ ਦਿਸ ਰਹੇ ਸਨ। ਬਾਰਿਸ਼ ਹੋਣ ਕਾਰਨ ਪਹਾੜਾਂ ਦੀ ਹਰਿਆਲੀ ਹੋਰ ਵੀ ਮਹਿਕ ਖਿਲਾਰ ਰਹੀ ਸੀ। ਤੇ ਆਪਾਂ ਨੂੰ ਰਸਤੇ ਵਿੱਚ ਫਿਰ ਮੀਂਹ ਆ ਗਿਆ। ਮੀਂਹਾਂ ਦੇ ਵਿੱਚ ਹੀ ਆਪਾਂ ਸੁਰੰਗਾਂ ਨੂੰ ਫਿਰ ਪਾਰ ਕਰਨ ਲੱਗੇ।
ਲਓ ਜੀ, ਆ ਗਏ ਆਪਾਂ ਗੋਬਿੰਦ ਸਾਗਰ ਝੀਲ ਤੇ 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 ਖੜੇ ਆ। ਤੇ ਉੱਤੇ ਵੇਖੋ, ਪਹਿਲਾਂ ਪਹਾੜ ਤੇ ਬਾਅਦ ਚ ਥੱਲੇ ਬੱਦਲ ਤੇ ਉਦੋਂ ਥੱਲੇ ਝੀਲ।
ਤੇ ਇੱਕ ਕੀ ਕਹਿੰਦੇ ਹੁੰਦੇ ਅਦਭੁਤ ਨਜ਼ਾਰਾ ਹੀ ਆ। ਤੇ ਪਰ ਆਹ ਨਜ਼ਾਰਾ ਜਿਹੜਾ ਹੈ ਇਹ ਵੱਖਰਾ ਹੈ। ਤੇ ਹੁਣ ਆਪਾਂ ਇੱਥੇ ਰੁਕੇ ਸੀ ਕੁਝ ਖਾਣ ਪੀਣ ਨੂੰ, ਨਾਲ ਹੀ ਝੀਲ ਦੇ ਨਜ਼ਾਰੇ ਲੈਂਦੇ ਆ। ਬਾਕੀ ਇਹ ਖਤਰੇ ਦਾ ਅਲਰਟ ਹੋਇਆ ਵਾ ਝੀਲ ਨੂੰ। ਤੇ ਆਜੋ ਹੁਣ ਆਪਾਂ ਖਾਣੇ ਆ ਸਿੱਡੂ। ਸਿੱਡੂ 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 ਕਹਿੰਦੇ ਵੀ ਜੇ ਪਹਾੜਾਂ ਤੇ ਆਏ ਤੇ ਸਿੱਡੂ ਨਹੀਂ ਖਾਧਾ ਤੇ ਕੁਝ ਨਹੀਂ ਖਾਧਾ।
ਹਾਂ, ਇਹੀ ਕਰ ਦਿੰਦੇ ਦੱਸੋ।
ਲਓ ਜੀ ਸਿੱਡੂ ਲਿਆਓ ਜੀ, ਪਹਿਲਾਂ ਮੋਮੋਸ।
ਇਹ ਵੀ ਆ ਰਿਹਾ ਵਿੱਚ।
ਯੈਸ ਬਸ ਮੋਮੋਸ।
ਪੂਰੀ ਵਧੀਆ ਪਲੇਟ ਸਜਾਈ ਹੋਇਆ।
ਸਿੱਡੂ ਖਾਣਾ ਕਿਵੇਂ ਹੈ?
ਖਾਣਾ ਵੀ ਐਂ ਲਾ ਕੇ ਚ
ਖਾਣਾ ਕਿਵੇਂ ਹੈ? ਅੱਛਾ ਕਰ ਸ਼ੁਰੂ। ਇਹ ਹੈ ਜੀ ਪਹਾੜਾਂ ਦਾ ਸਿੱਡੂ।
ਚੱਕਣਾ ਸਿੱਧੂ ਤੇ ਸਿੱਧੂ ਖਾਣ ਲੱਗਾ ਸਿੱਧੂ।
ਸਿੱਡੂ ਤੇ ਸਿੱਧੂ ਖਾਣਾ ਤਤਾ
ਬਾਲਾ ਕਰ ਬਾਲਾ
ਬਾਹਰ ਦਾ ਤਤਾ।
ਹੈ ਤੱਤਾ।
ਖਾਈ ਨਹੀਂ ਦਿੱਤਾ, ਸੰਤਰ ਲਿਖਾਇਆ ਦਾ ਭਈ ਆ ਕੇ ਦੇ ਹੋਰ ਪਲੇਟ ਜੀ ਚਟਨੀ ਇੱਕ ਕੌਲੀ। ਇੱਕ ਬੰਦਾ ਸਾਡਾ ਲੱਗ ਖਾਂਦਾ, ਉਹ ਅੰਮ੍ਰਿਤਧਾਰੀ ਆ। ਅਸੀਂ ਦੋਵੇਂ ਖਾ ਲੈਂਦੇ ਝੂਠਾ ਨਹੀਂ।
ਸਿੰਗਲ ਤਾਂ ਲਾਉਂਗਾ ਮੈਂ।
ਟੇਸਟੀ ਆ, ਸੌਸ ਵੀ ਵਧੀਆ।
ਲਓ ਚੈੱਕ ਕਰਦੇ ਆਪਾਂ,
ਭਾਈ ਇਦਾਂ ਹੀ ਖਾਣਾ ਸੌਸ ਲਾ ਕੇ।
ਬਹੁਤ ਸਵਾਦ ਆ।
ਬਣਿਆ ਕਾਹਦਾ ਹੈ? ਵਿੱਚ ਕੀ ਪਾਇਆ ਇਹਦੇ?
ਅਖਰੋਟ ਪੋਸਤ ਬਾਦਾਮ ਵਗੈਰਾ।
ਅੱਛਾ,
ਸਵਾਦ ਆ ਯਾਰ।
ਸੌਸ ਕਾਹਦੀ ਆ? ਸੌਸ ਕਾਹਦੀ ਆ?
ਦਿਲ।
ਗੋਬਿੰਦ ਸਾਗਰ ਝੀਲ ਨਿਕਲਦਿਆਂ ਨਾਲ ਹੀ ਆਪਾਂ ਨੂੰ ਫਿਰ ਸੁਰੰਗ ਮਿਲ ਗਈ। ਆਪਾਂ ਸੁਰੰਗ ਪਾਰ ਕਰਨ ਲੱਗ ਪਏ। ਸੁਰੰਗ ਪਾਰ ਕਰਦਿਆਂ ਆਪਾਂ ਨੂੰ ਫਿਰ ਉਹੀ ਲੈਂਡਸਲਾਈਡਾਂ ਦਿਸਣੀਆਂ ਸ਼ੁਰੂ ਹੋ ਗਈਆਂ। ਮਸ਼ੀਨਾਂ ਅਜੇ ਵੀ ਆਪਣੇ ਕੰਮੀਂ ਲੱਗੀਆਂ ਹੋਈਆਂ ਸਨ, ਪਰ ਮੀਂਹ ਪੈਣ ਕਾਰਨ ਹੋਰ ਵੀ ਕੰਮ ਉਹਨਾਂ ਦਾ ਵੱਧ ਗਿਆ ਸੀ। ਤੇ ਫਿਰ ਅੱਗੇ ਆਪਾਂ ਨੂੰ ਪਹਾੜਾਂ ਵਿੱਚ ਬੱਦਲ ਤੇ ਬੱਦਲਾਂ ਵਿੱਚ ਪਹਾੜ ਦਿਸੇ। ਫਿਰ ਸੁਰੰਗ ਆਈ, ਉਹ ਵੀ ਆਪਾਂ ਪਾਰ ਕੀਤੀ। ਤੇ ਉਸ ਤੋਂ ਅੱਗੇ ਫਿਰ ਅਲੌਕਿਕ ਨਜ਼ਾਰੇ ਦਿਸਣੇ ਸ਼ੁਰੂ, ਸੂਰਜ ਦਿਸਣਾ ਸ਼ੁਰੂ ਹੋ ਗਿਆ ਪੰਜਾਬ ਵਾਲੀ ਸਾਈਡ ਤੋਂ ਆਪਾਂ ਨੂੰ। ਲੈਂਡਸਲਾਈਡ ਵੱਡੇ ਲੈਵਲ 'ਤੇ ਹੋਈ ਪਈ ਸੀ, ਵੱਡੇ ਪੱਧਰ 'ਤੇ ਹੀ ਬਹੁਤ ਜ਼ਿਆਦਾ ਲੈਂਡਸਲਾਈਡ ਸੀ ਅਤੇ ਰਾਹ ਬੰਦ ਸੀ, ਵਨ ਵੇ ਚੱਲ ਰਿਹਾ ਸੀ, ਗੱਡੀਆਂ ਆ ਰਹੀਆਂ ਸੀ ਜਾ ਰਹੀਆਂ। ਮੀਂਹ ਕਾਰਨ ਸੜਕਾਂ 'ਤੇ ਪਾਣੀ ਚੱਲ ਰਿਹਾ ਸੀ, ਗੱਡੀਆਂ ਵਾਰੀ-ਵਾਰੀ ਤੁਰ ਰਹੀਆਂ ਸੀ, ਇੱਕ ਸਾਈਡ ਬੰਦ ਸੀ, ਇੱਕ ਸਾਈਡ ਚੱਲ ਰਹੀ ਸੀ। ਵੱਡੇ ਵੱਡੇ ਪੱਥਰ ਵੱਡੇ ਵੱਡੇ ਪਹਾੜਾਂ ਨੂੰ ਲੈ ਕੇ ਥੱਲੇ ਡਿੱਗੇ ਪਏ ਸਨ। ਬਾਰਿਸ਼ ਹੋਣ ਕਾਰਨ, ਮੀਂਹਾਂ ਦੇ ਪੈਣ ਕਾਰਨ ਨਿੱਕੇ ਨਿੱਕੇ ਝਰਨੇ ਪਹਾੜਾਂ ਵਿੱਚੋਂ ਫੁੱਟ ਰਹੇ ਸਨ ਅਤੇ ਉਹ ਆਪਣੇ ਹੋਣ ਦਾ ਅਹਿਸਾਸ ਕਰਾ ਰਹੇ ਸਨ। ਕੁਦਰਤ ਦੇਖਦੇ ਦੇਖਦੇ ਸੁਰੰਗਾਂ ਨੂੰ ਪਾਰ ਕਰਦੇ ਕਰਦੇ ਆਪਾਂ ਪੰਜਾਬ ਵੱਲ ਵੱਧ ਰਹੇ ਸੀ। ਤੇ ਅੱਜ ਲਈ ਇੰਨਾ ਹੀ, ਮਿਲਦੇ ਹਾਂ ਨਵੇਂ ਸਫ਼ਰਾਂ ਨਵੀਂ ਵੀਡੀਓ ਨਾਲ। ਰੱਬ ਰਾਖਾ।